ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਪਿੰਡ ਰੂਪੇਕੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ, ਤਾਂ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਕਾਬਲ ਤੋਂ ਸੰਗਤਾਂ ਆ ਰਹੀਆਂ ਸਨ। ਕਾਬਲ ਦੀ ਸੰਗਤ ਦੇ ਨਾਲ ਗੁਰੂ ਜੀ ਦੇ ਦੋ ਮਸੰਦ ਭਾਈ ਤਾਰਾ ਚੰਦ ਤੇ ਭਾਈ ਬਖਤ ਮੱਲ ਆਏ ਹੋਏ ਸਨ ਤੇ ਉਹ ਆਣ ਕੇ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਲੱਗੇ ਕਿ ਗੁਰੂ ਜੀ, ਆਪ ਜੀ ਦੀ ਕਾਰ ਭੇਟਾ ਇਕੱਠੀ ਕਰਕੇ ਅਸਾਂ ਨੇ ਆਪ ਜੀ ਦੇ ਵਾਸਤੇ ਦੋ ਵਧੀਆ ਘੋੜੇ ਖਰੀਦੇ ਹਨ, ਪਰ ਜਦੋਂ ਅਸੀਂ ਕਾਬੁਲ ਦੀ ਸੰਗਤ ਦੇ ਨਾਲ ਆ ਰਹੇ ਸੀ ਤਾਂ ਰਸਤੇ ਵਿੱਚ ਲਾਹੌਰ ਦੇ ਸੂਬੇ ਨੇ ਉਹ ਘੋੜੇ ਸਾਡੇ ਕੋਲੋਂ ਜ਼ਬਰਦਸਤੀ ਖੋਹ ਲਏ ਤੇ ਆਪਣੇ ਸ਼ਾਹੀ ਤਬੇਲੇ ਵਿੱਚ ਬੰਨ੍ਹ ਲਏ ਹਨ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਹੋਇਆ ਹੈ ਕਿ ਅਸੀਂ ਉਹ ਘੋੜੇ ਬੜੇ ਪ੍ਰੇਮ ਦੇ ਨਾਲ ਸੇਵਾ ਕਰਕੇ ਆਪ ਜੀ ਦੀ ਸਵਾਰੀ ਲਈ ਲਿਆਂਦੇ ਸਨ, ਜਿਹੜੇ ਕਿ ਸਾਥੋਂ ਖੋਹ ਲਏ ਗਏ ਹਨ। ਆਪਣੇ ਮੁਸੰਦਾਂ ਨੂੰ ਉਦਾਸ ਦੇਖ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਧੀਰਜ ਦਿੱਤਾ ਕਿ ਤੁਸੀਂ ਦੁਖੀ ਨਾ ਹੋਵੋ, ਕਿਉਂਕਿ ਤੁਹਾਡੇ ਦੁਆਰਾ ਕੀਤੀ ਗਈ ਸੇਵਾ ਕਬੂਲੀ ਜਾ ਚੁੱਕੀ ਹੈ। ਬਸ ਤੁਸੀਂ ਇਹ ਸਮਝੋ ਕਿ ਤੁਹਾਡੇ ਵੱਲੋਂ ਭੇਟ ਕੀਤੇ ਹੋਏ ਘੋੜੇ ਸਾਨੂੰ ਮਿਲ ਚੁੱਕੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕੁਝ ਸੂਝਵਾਨ ਸਿੱਖਾਂ ਦੇ ਨਾਲ ਵਿਚਾਰ ਕੀਤੀ ਤੇ ਭਾਈ ਬਿਧੀ ਚੰਦ ਜੀ ਨੂੰ ਹੁਕਮ ਦਿੱਤਾ ਕਿ ਇਹਨਾਂ ਪ੍ਰੇਮੀਆਂ ਦੀ ਮੁਰਾਦ ਹੈ ਕਿ ਅਸੀਂ ਇਹਨਾਂ ਦੇ ਘੋੜਿਆਂ ਦੇ ਉੱਤੇ ਸਵਾਰੀ ਕਰੀਏ ਤੇ ਇਹਨਾਂ ਦੀ ਮੁਰਾਦ ਨੂੰ ਪੂਰਾ ਕਰਨ ਦੇ ਲਈ ਕਿਵੇਂ ਨਾ ਕਿਵੇਂ ਉਹਨਾਂ ਘੋੜਿਆਂ ਨੂੰ ਵਾਪਸ ਲੈ ਕੇ ਆਓ। ਤਾਂ ਗੁਰੂ ਜੀ ਦੇ ਦਿੱਤੇ ਹੋਏ ਹੁਕਮ ਦੀ ਪਾਲਣਾ ਕਰਦੇ ਹੋਏ ਭਾਈ ਬਿਧੀ ਚੰਦ ਨੇ ਗੁਰੂ ਜੀ ਤੋਂ ਆਗਿਆ ਲਈ ਤੇ ਲਾਹੌਰ ਵੱਲ ਨੂੰ ਚਾਲੇ ਪਾ ਦਿੱਤੇ। ਲਾਹੌਰ ਪਹੁੰਚ ਕੇ ਭਾਈ ਸਾਹਿਬ ਭਾਈ ਜਿਊਣ ਜੀ ਦੇ ਘਰ ਠਹਿਰ ਗਏ ਤੇ ਜਦੋਂ ਦੂਸਰੀ ਸਵੇਰ ਹੋਈ ਤਾਂ ਭਾਈ ਬਿਧੀ ਚੰਦ ਜੀ ਹਰੇ ਹਰੇ ਘਾਹ ਦੀ ਪੰਡ ਲੈ ਕੇ ਕਿਲ੍ਹੇ ਦੇ ਦਰਵਾਜ਼ੇ ਅੱਗੇ ਆਣ ਬੈਠੇ।
ਸ਼ਾਹੀ ਘੋੜਿਆਂ ਦੇ ਤਬੇਲੇ ਦੇ ਦਰੋਗੇ ਨੇ ਘਾਹ ਦੀ ਉਸ ਪੰਡ ਦਾ ਮੁੱਲ ਕੀਤਾ ਤੇ ਭਾਈ ਬਿਧੀ ਚੰਦ ਨੂੰ ਕਿਹਾ ਕਿ ਇਸ ਘਾਹ ਦੀ ਪੰਡ ਨੂੰ ਅੰਦਰ ਲੈ ਆਵੋ। ਤਾਂ ਭਾਈ ਬਿਧੀ ਚੰਦ ਜੀ ਨੇ ਉਹ ਘਾਹ ਦੀ ਪੰਡ ਘੋੜਿਆਂ ਦੇ ਅੱਗੇ ਰੱਖ ਦਿੱਤੀ ਤੇ ਆਪਣੇ ਕੱਪੜਿਆਂ ਨਾਲ ਹੀ ਘੋੜਿਆਂ ਨੂੰ ਮੂੰਹ ਤੋਂ ਲੈ ਕੇ ਪੈਰਾਂ ਤੱਕ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਤਾਂ ਇਸ ਸਫਾਈ ਦੇ ਨਾਲ ਘੋੜੇ ਵੀ ਖੁਸ਼ ਹੋ ਕੇ ਉਸ ਘਾਹ ਨੂੰ ਖਾਣ ਲੱਗ ਪਏ। ਇਹ ਸਭ ਕੁਝ ਦੇਖ ਕੇ ਦਰੋਗਾ ਬੜਾ ਖੁਸ਼ ਹੋਇਆ ਕਿ ਇਸ ਨੇ ਘੋੜਿਆਂ ਦੇ ਨਾਲ ਬੜਾ ਪ੍ਰੇਮ ਜਤਾਇਆ ਹੈ। ਇਸ ਪ੍ਰਸ਼ੰਸਾ ਤੋਂ ਖੁਸ਼ ਹੋ ਕੇ ਘੋੜਿਆਂ ਦੇ ਤਬੇਲੇ ਦੇ ਦਰੋਗੇ ਨੇ ਭਾਈ ਬਿਧੀ ਚੰਦ ਜੀ ਨੂੰ ਕਿਹਾ ਕਿ ਤੂੰ ਰੋਜ਼ ਹੀ ਇੱਕ ਘਾਹ ਦੀ ਪੰਡ ਇਹਨਾਂ ਘੋੜਿਆਂ ਦੇ ਵਾਸਤੇ ਲੈ ਕੇ ਆਇਆ ਕਰ ਤੇ ਰਾਤ ਦੇ ਸਮੇਂ ਵੀ ਘੋੜਿਆਂ ਦੇ ਕੋਲ ਹੀ ਰਹਿਆ ਕਰ ਤੇ ਪੈਸੇ ਤੈਨੂੰ ਮਹੀਨੇ ਦੇ ਹਿਸਾਬ ਨਾਲ ਦੇ ਦਿਆ ਕਰਾਂਗੇ। ਤਾਂ ਦਰੋਗੇ ਦੇ ਇਸ ਫੈਸਲੇ ਦੇ ਨਾਲ ਭਾਈ ਬਿਧੀ ਚੰਦ ਜੀ ਨੂੰ ਘੋੜਿਆਂ ਦੇ ਤਬੇਲੇ ਵਿੱਚ ਰਹਿਣ ਲਈ ਥਾਂ ਮਿਲ ਗਈ। ਭਾਈ ਬਿਧੀ ਚੰਦ ਜੀ ਹਰ ਰੋਜ਼ ਹੀ ਹਰੇ ਹਰੇ ਘਾਹ ਦੀ ਇੱਕ ਪੰਡ ਲਿਆ ਕੇ ਘੋੜਿਆਂ ਨੂੰ ਖਵਾ ਦਿੰਦੇ ਤੇ ਉਹਨਾਂ ਦੀ ਤਨ ਮਨ ਤੋਂ ਸੇਵਾ ਕਰਦਾ। ਇਸ ਤਰ੍ਹਾਂ ਕਰਕੇ ਭਾਈ ਬਿਧੀ ਚੰਦ ਜੀ ਨੇ ਕੁਝ ਦਿਨਾਂ ਵਿੱਚ ਹੀ ਸਭ ਦੇਖ ਸਮਝ ਕੇ ਇੱਕ ਦਿਨ ਭਾਈ ਬਿਧੀ ਚੰਦ ਜੀ ਨੇ ਤਬੇਲੇ ਦੇ ਨੌਕਰਾਂ ਅਤੇ ਪਹਿਰੇਦਾਰਾਂ ਨੂੰ ਨਸ਼ੀਲਾ ਪਦਾਰਥ ਖਵਾ ਕੇ ਬੇਹੋਸ਼ ਕਰ ਦਿੱਤਾ ਤੇ ਆਪ ਘੋੜੇ 'ਤੇ ਸਵਾਰ ਹੋ ਕੇ ਕਿਲ੍ਹੇ ਦੀ ਪਿਛਲੀ ਕੰਧ ਉੱਤੋਂ ਥੱਲੇ ਵਗਦੇ ਰਾਵੀ ਦਰਿਆ ਵਿੱਚ ਘੋੜੇ ਦੀ ਛਲਾਂਗ ਮਰਵਾ ਦਿੱਤੀ। ਘੋੜੇ ਨੂੰ ਦਰਿਆ ਪਾਰ ਕਰਵਾ ਕੇ ਭਾਈ ਬਿਧੀ ਚੰਦ ਇਹ ਤੁਕ "ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ" ਪੜ੍ਹਦੇ ਹੋਏ ਗੁਰੂ ਜੀ ਦੇ ਪਾਸ ਭਾਈ ਰੂਪੇ ਕੇ ਪਿੰਡ ਵਿੱਚ ਪਹੁੰਚ ਗਏ। ਘੋੜੇ ਨੂੰ ਦੇਖ ਕੇ ਭਾਈ ਬਖਤ ਮੱਲ ਬਸੰਦ ਨੇ ਦੱਸਿਆ ਕਿ ਗੁਰੂ ਜੀ, ਇਸ ਘੋੜੇ ਦਾ ਨਾਮ ਦਿਲਬਾਗ ਹੈ।
ਤਾਂ ਗੁਰੂ ਸਾਹਿਬ ਜੀ ਨੇ ਭਾਈ ਬਿਧੀ ਚੰਦ ਜੀ ਤੋਂ ਖੁਸ਼ ਹੋ ਕੇ ਉਸ ਨੂੰ ਥਾਪੀ ਦਿੱਤੀ ਤੇ ਘੋੜੇ ਦੀ ਦੇਖਭਾਲ ਦੀ ਸੇਵਾ ਭਾਈ ਜੇਠਾ ਜੀ ਨੂੰ ਸੌਂਪ ਦਿੱਤੀ। ਸਵੇਰੇ ਜਦੋਂ ਦਰੋਗੇ ਨੂੰ ਪਤਾ ਲੱਗਾ ਕਿ ਦਿਲਬਾਗ ਘੋੜਾ ਤਬੇਲੇ ਵਿੱਚ ਨਹੀਂ ਹੈ, ਤਾਂ ਉਸਨੇ ਇਹ ਗੱਲ ਬਾਦਸ਼ਾਹ ਨੂੰ ਦੱਸੀ। ਤਾਂ ਬਾਦਸ਼ਾਹ ਨੇ ਆਪਣੇ ਸਾਰੇ ਖੋਜੀਆਂ ਨੂੰ ਹੁਕਮ ਦੇ ਦਿੱਤਾ ਕਿ ਘੋੜੇ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ। ਤਾਂ ਸਾਰੇ ਖੋਜੀ ਘੋੜੇ ਦੀ ਭਾਲ ਵਿੱਚ ਲੱਗ ਗਏ ਤੇ ਦੂਜੇ ਪਾਸੇ ਭਾਈ ਬਿਧੀ ਚੰਦ ਜੀ ਦੂਜਾ ਘੋੜਾ ਲਿਆਉਣ ਦੇ ਲਈ ਗੁਰੂ ਜੀ ਤੋਂ ਆਸ਼ੀਰਵਾਦ ਲੈ ਕੇ ਫਿਰ ਤੋਂ ਲਾਹੌਰ ਵੱਲ ਨੂੰ ਚੱਲ ਪਏ ਤੇ ਤੀਸਰੇ ਦਿਨ ਲਾਹੌਰ ਵਿਖੇ ਪਹੁੰਚ ਗਏ ਤੇ ਆਪਣਾ ਡੇਰਾ ਇੱਕ ਧਰਮਸ਼ਾਲਾ ਦੇ ਵਿੱਚ ਲਗਾ ਲਿਆ, ਜਿੱਥੇ ਉਹਨਾਂ ਨੇ ਇੱਕ ਸ਼ਾਹੀ ਢੰਡੋਰਾ ਸੁਣਿਆ ਕਿ ਜਿਹੜਾ ਵਿਅਕਤੀ ਬਾਦਸ਼ਾਹ ਦੇ ਘੋੜੇ ਦਾ ਪਤਾ ਸਾਨੂੰ ਦੱਸੇਗਾ, ਉਸ ਨੂੰ ਮੂੰਹੋਂ ਮੰਗਿਆ ਇਨਾਮ ਦਿੱਤਾ ਜਾਵੇਗਾ। ਤਾਂ ਇਸ ਖਬਰ ਨੂੰ ਸੁਣ ਕੇ ਭਾਈ ਬਿਧੀ ਚੰਦ ਜੀ ਨੇ ਇੱਕ ਯੋਜਨਾ ਬਣਾਈ ਤੇ ਇੱਕ ਸਿੱਖ ਦੇ ਕੋਲੋਂ ਇੱਕ ਬਹੁਤ ਲੰਮਾ ਚੋਲਾ ਤਿਆਰ ਕਰਵਾ ਲਿਆ। ਆਪਣੇ ਕੇਸ ਖਿਲਾਰ ਕੇ ਪਿੱਛੇ ਵੱਲ ਨੂੰ ਸੁੱਟ ਲਏ ਤੇ ਹੱਥ ਦੇ ਵਿੱਚ ਇੱਕ ਸੰਗਲੀ ਫੜ ਲਈ ਤੇ ਦਿੱਲੀ ਵੱਲ ਦੇ ਨਜੂਮੀਏ ਬਣ ਕੇ ਸ਼ਾਹੀ ਕਿਲ੍ਹੇ ਦੇ ਸਾਹਮਣੇ ਜਾ ਬੈਠੇ। ਕਿਲ੍ਹੇ ਦੇ ਬਿਲਕੁਲ ਸਾਹਮਣੇ ਬੈਠ ਕੇ ਸੰਗਲੀ ਸੁੱਟ ਕੇ ਨਜੂਮੀਏ ਵਾਂਗ ਗੱਲਾਂ ਕਰਨ ਲੱਗੇ। ਤਾਂ ਜਦੋਂ ਇਸ ਗੱਲ ਦਾ ਪਤਾ ਦਰੋਗੇ ਨੂੰ ਲੱਗਾ ਕਿ ਕਿਲ੍ਹੇ ਦੇ ਬਾਹਰ ਨਜੂਮੀਆ ਆਇਆ ਹੋਇਆ ਹੈ, ਤਾਂ ਉਸਨੇ ਨਜੂਮੀਏ ਨੂੰ ਕਿਹਾ ਕਿ ਜੇਕਰ ਤੂੰ ਬਾਦਸ਼ਾਹ ਦੇ ਘੋੜੇ ਦਾ ਪਤਾ ਸਾਨੂੰ ਦੱਸ ਦੇਵੇਂ ਕਿ ਘੋੜਾ ਇਸ ਵੇਲੇ ਕਿੱਥੇ ਹੈ ਤੇ ਉਸ ਨੂੰ ਕਿਸ ਨੇ ਚੁਰਾਇਆ ਹੈ, ਤਾਂ ਤੈਨੂੰ ਮੂੰਹੋਂ ਮੰਗਿਆ ਇਨਾਮ ਦਿੱਤਾ ਜਾਵੇਗਾ। ਤਾਂ ਨਜੂਮੀਏ ਨੇ ਕਿਹਾ ਕਿ ਖੁਦਾ ਦੇ ਹੁਕਮ ਦੇ ਨਾਲ ਮੈਂ ਪੂਰਾ ਪੂਰਾ ਪਤਾ ਦੱਸਾਂਗਾ, ਪਰ ਪਹਿਲਾਂ ਮੈਨੂੰ ਉਹ ਜਗ੍ਹਾ ਦੇਖਣੀ ਪਵੇਗੀ ਜਿੱਥੋਂ ਘੋੜਾ ਚੋਰੀ ਕੀਤਾ ਗਿਆ ਹੈ। ਤਾਂ ਇਹ ਗੱਲ ਸੁਣ ਕੇ ਦਰੋਗਾ ਨਜੂਮੀਏ ਨੂੰ ਤਬੇਲੇ ਦੇ ਅੰਦਰ ਲੈ ਗਿਆ ਤੇ ਉਹ ਜਗ੍ਹਾ ਦਿਖਾਈ।
ਜਿੱਥੇ ਘੋੜੇ ਨੂੰ ਬੰਨ੍ਹਿਆ ਜਾਂਦਾ ਸੀ। ਨਜੂਮੀਏ ਦੇ ਰੂਪ ਵਿੱਚ ਆਏ ਭਾਈ ਬਿਧੀ ਚੰਦ ਜੀ ਨੇ ਕਿਸੇ ਨੂੰ ਵੀ ਸ਼ੱਕ ਨਾ ਹੋਣ ਦਿੱਤਾ ਤੇ ਉਸ ਜਗ੍ਹਾ ਦੇ ਉੱਤੇ ਬੈਠ ਕੇ ਹੱਥ ਵਿੱਚ ਫੜੀ ਸੰਗਲੀ ਨੂੰ ਦੋ ਤਿੰਨ ਵਾਰ ਜ਼ੋਰ ਨਾਲ ਹਿਲਾ ਦਿੱਤਾ ਤੇ ਉੱਪਰ ਆਸਮਾਨ ਵੱਲ ਨੂੰ ਦੇਖ ਕੇ ਕਿਹਾ ਕਿ ਉਸ ਘੋੜੇ ਦਾ ਪਤਾ ਜਾਣਨ ਦੇ ਲਈ ਮੈਨੂੰ ਦੂਜੇ ਘੋੜੇ ਤੋਂ ਸੂਹ ਲੈਣੀ ਪਵੇਗੀ, ਪਰ ਉਸ ਦੇ ਵਾਸਤੇ ਤੁਹਾਨੂੰ ਉਸ ਰਾਤ ਦੇ ਵਾਂਗੂ ਸੌਣਾ ਪਵੇਗਾ ਜਿਸ ਰਾਤ ਘੋੜਾ ਚੋਰੀ ਹੋਇਆ ਸੀ। ਕਿਲ੍ਹੇ ਦਾ ਪੂਰਾ ਮਾਹੌਲ ਉਸ ਰਾਤ ਦੇ ਵਾਂਗੂ ਹੀ ਹੋਣਾ ਚਾਹੀਦਾ ਹੈ ਜਿਸ ਰਾਤ ਘੋੜਾ ਚੋਰੀ ਹੋਇਆ ਸੀ। ਫਿਰ ਮੈਨੂੰ ਇਸ ਘੋੜੇ ਤੋਂ ਸੂਹ ਲੈਣ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਨਜੂਮੀਏ ਦੀ ਇਸ ਗੱਲ ਦੇ ਉੱਤੇ ਭਰੋਸਾ ਕਰ ਲਿਆ ਗਿਆ ਤੇ ਉਸ ਰਾਤ ਉਸੇ ਤਰ੍ਹਾਂ ਹੀ ਕੀਤਾ ਗਿਆ। ਤੇ ਜਦੋਂ ਅੱਧੀ ਰਾਤ ਦਾ ਵੇਲਾ ਹੋ ਗਿਆ ਤਾਂ ਕਿਲ੍ਹੇ ਵਿੱਚ ਚਾਰੇ ਪਾਸੇ ਸੰਨਾਟਾ ਛਾ ਗਿਆ। ਤਾਂ ਭਾਈ ਬਿਧੀ ਚੰਦ ਜੀ ਨੇ ਘੋੜੇ ਉੱਤੇ ਸਵਾਰ ਹੋ ਕੇ ਤੇ ਉੱਚੀ ਆਵਾਜ਼ ਵਿੱਚ ਲਲਕਾਰਿਆ ਕਿ ਪਹਿਲਾ ਘੋੜਾ ਇਸ ਵੇਲੇ ਜੰਗਲ ਦੇਸ਼ ਵਿੱਚ ਭਾਈ ਰੂਪੇ ਕੇ ਪਿੰਡ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਹੈ। ਉਸ ਨੂੰ ਉਹੀ ਘਾਹੀ ਲੈ ਗਿਆ ਹੈ ਜਿਹੜਾ ਉਸ ਘੋੜੇ ਦੀ ਸੇਵਾ ਕਰਦਾ ਸੀ ਤੇ ਇਹ ਵੀ ਘੋੜਾ ਉਹੀ ਘਾਹੀ ਨਜੂਮੀਆ ਬਣ ਕੇ ਗੁਰੂ ਜੀ ਦੇ ਕੋਲ ਲੈ ਚੱਲਿਆ ਹੈ। ਇਹ ਕਹਿਣ ਤੋਂ ਬਾਅਦ ਭਾਈ ਬਿਧੀ ਚੰਦ ਜੀ ਨੇ ਘੋੜੇ ਨੂੰ ਚਾਬੁਕ ਮਾਰੀ ਤੇ ਪਹਿਲਾਂ ਵਾਂਗੂ ਕਿਲ੍ਹੇ ਦੀ ਕੰਧ ਤੋਂ ਘੋੜੇ ਨੂੰ ਰਾਵੀ ਦਰਿਆ ਵਿੱਚ ਸੁੱਟ ਲਿਆ ਤੇ ਦਰਿਆ ਪਾਰ ਕਰਾ ਕੇ ਗੁਰੂ ਜੀ ਦੇ ਕੋਲ ਪਹੁੰਚ ਗਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਬਿਧੀ ਚੰਦ ਜੀ ਨੂੰ ਘੋੜੇ ਦੇ ਨਾਲ ਦੇਖ ਕੇ ਬਹੁਤ ਖੁਸ਼ ਹੋਏ ਤੇ ਆਸ਼ੀਰਵਾਦ ਦੇ ਕੇ ਬਚਨ ਕੀਤਾ ਕਿ ਭਾਈ ਬਿਧੀ ਚੰਦ, ਤੇਰੇ ਉੱਪਰ ਗੁਰੂ ਦੀ ਬਹੁਤ ਮਿਹਰ ਹੈ ਤੇ ਤੂੰ ਨਿਹਾਲ ਹੈ। ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਇਸ ਸਾਖੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।